ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ, ਚਾਹੇ ਉਹ ਕੰਮ ਕਰਨ ਆਉਂਦਾ, ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ, ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ, ਜੇ ਜਿਸ ਕਾਨੂੰਨ ਦਾ ਨਾਮ ਹੈ Himachal Pradesh Tenancy and Land Reforms Act ਉੱਨੀ ਸੌ ਬਹੱਤਰ। ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਮੈਂ ਸਮਝਦਾ ਬੜੇ ਦੂਰ ਅੰਦੇਸ਼ ਸੀਗੇ, ਕਾਂਗਰਸ ਪਾਰਟੀ ਦੇ ਸਰਕਾਰ ਸੀਗੀ, ਉਹਨਾਂ ਨੇ ਪੰਜਾਹ ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਂਦ ਬਚ ਸਕੇ, ਉਹਨਾਂ ਦੀ ਜ਼ੁਬਾਨ ਬਚ ਸਕੇ, ਉਹਨਾਂ ਦਾ ਸੱਭਿਆਚਾਰ, ਉਹਨਾਂ ਦੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ ਬਚ ਸਕਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਗਰ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਤਰੀਕੇ ਦੀ ਅਸੀਂ ਪਾਬੰਦੀ ਨਾ ਲਾਈ ਬਾਹਰੋਂ ਆਉਣ ਤੇ ਲੋਕਾਂ ਤੇ, ਤਾਂ ਹਿਮਾਚਲ ਦੇ ਜਿਹੜੇ ਗਰੀਬ ਬਾਗਬਾਨ ਆ, ਛੋਟੇ ਕਿਸਾਨ ਨੇ, ਦੋ ਚਾਰ ਪੰਜ ਵਿੱਘਿਆਂ ਦੇ ਬਾਗ ਨੇ, ਉਹਨਾਂ ਨੂੰ ਦਿੱਲੀ, ਬੰਬੇ ਤੇ ਕੈਲਕਟਾ ਵਰਗੇ ਅਮੀਰਾਂ ਨੇ ਆਣ ਕੇ ਖਰੀਦ ਲੈਣਾ ਤੇ ਉੱਥੇ ਇਹਨਾਂ ਹਿਮਾਚਲੀਆਂ ਨੂੰ ਆਪਣੇ ਹੀ ਬਾਗਾਂ ਜ਼ਮੀਨਾਂ ਵਿੱਚ ਨੌਕਰ ਬਣਾ ਲੈਣਾ। ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ, ਜਿਹੜਾ ਆਬਾਦੀ ਦਾ ਸੰਤੁਲਨ ਹੈ, ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ। ਕਾਰਨ ਇਸ ਦਾ ਹੈ ਕਿ ਸਾਡੀ ਪੌਣੇ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ ਅਪਰੋਕਸੀਮੇਟਲੀ ਇਸ ਵਕਤ। ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ ਪੰਜਾਹ ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ, ਵਸ ਚੁੱਕੇ ਨੇ।